ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਲਗਾਤਾਰ ਤਣਾਅ ਜਿਹੜਾ ਹੈ ਉਹ ਵਧਦਾ ਜਾ ਰਿਹਾ ਸੀਗਾ, ਲੇਕਿਨ ਹੁਣ ਇੱਕ ਵਾਰ ਜਿਹੜਾ ਹੈਗਾ ਵਿਸ਼ਰਾਮ ਲੱਗਿਆ ਹੈਗਾ ਇਸ ਦੇ ਉੱਪਰ। ਜਿਹੜੀ ਹੈ ਸੀਜ਼ ਫਾਇਰ ਜਿਹੜੀ ਹੈ ਉਹ ਕੀਤੀ ਗਈ ਹੈ। ਦੋਨਾਂ ਮੁਲਕਾਂ ਦੀ ਸਹਿਮਤੀ ਦੇ ਨਾਲ ਇਹ ਜਿਹੜਾ ਹੈ ਸੀਜ਼ ਫਾਇਰ ਲਗਾਇਆ ਗਿਆ ਹੈਗਾ। ਤਾਂ ਫਿਰੋਜ਼ਪੁਰ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕੀ ਜਿਹੜਾ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਹੈਗੇ ਹਨ ਕਿ ਜੋ ਦੋਨਾਂ ਦੇਸ਼ਾਂ ਨੇ ਫੈਸਲਾ ਲਿਆ ਉਹ ਆਮ ਲੋਕਾਂ ਦੇ ਵਾਸਤੇ ਕਿੰਨਾ ਕੁ ਸਹੀ ਹੈ। ਸਰ, ਕਿੱਦਾਂ ਦੇਖਦੇ ਹੋ ਕਿ ਸੀਜ਼ ਫਾਇਰ ਜਿਹੜੀ ਹੈ ਉਹ ਕੀਤੀ ਗਈ ਹੈਗੀ ਆ, ਦੋਨਾਂ ਦੇਸ਼ਾਂ ਦੀ ਜਿਹੜਾ ਸਹਿਮਤੀ ਦੇ ਨਾਲ ਇਹ ਜਿਹੜੀ ਕੀਤੀ ਗਈ ਆ? ਭਾਰਤ ਦੇ ਜਿਹੜਾ ਗ੍ਰਹਿ ਵਿਭਾਗ ਦੇ ਵੱਲੋਂ ਜਿਹੜਾ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ।
ਦੇਖੋ ਜੀ, ਲੜਾਈ ਤਾਂ ਕਦੀ ਵੀ ਚੰਗੀ ਨਹੀਂ ਹੁੰਦੀ। ਲੜਾਈ ਦਾ ਜਿਹੜਾ ਫੈਸਲਾ ਆਇਆ ਹੈ ਕਿ ਸੀਜ਼ਫਾਇਰ ਦਾ, ਇਹ ਅੱਛਾ ਹੀ ਹੈ ਜੀ ਫੈਸਲਾ।
ਕਿੱਦਾਂ ਦੇਖਦੇ ਸੀਗੇ ਕਿ ਤਣਾਅ ਲਗਾਤਾਰ ਵਧਿਆ ਹੋਇਆ ਸੀਗਾ ਦੋਵਾਂ ਦੇਸ਼ਾਂ ਦੇ ਵਿਚਾਲੇ, ਜੇ ਜੰਗ ਚੱਲਦੀ ਰਹਿੰਦੀ ਜਾਂ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਹੋਣਾ ਸੀਗਾ, ਇਹਦੇ ਨਾਲ ਆਮ ਜਿਹੜਾ ਲੋਕਾਂ ਦੇ ਉੱਤੇ ਕਿੰਨਾ ਕੁ ਅਸਰ ਪੈ ਰਿਹਾ ਸੀਗਾ?
ਦੇਖੋ ਜੀ, ਨੁਕਸਾਨ ਤਾਂ ਜੋ ਹੋਣਾ ਸੀ ਉਹ ਹੋਣਾ ਹੀ ਸੀਗਾ, ਪਰ ਜਿਹੜਾ ਅਸੀਂ ਪੂਰੇ ਦੇਸ਼ ਲੈਵਲ ਤੇ ਟੈਰਰਿਜ਼ਮ ਦਾ ਜਿਹੜਾ ਨੁਕਸਾਨ ਅਸੀਂ ਝੱਲ ਰਹੇ ਹਾਂ ਉਹ ਬਹੁਤ ਜ਼ਿਆਦਾ ਵੱਡਾ ਸੀਗਾ। ਤੇ ਮੈਂ ਉਮੀਦ ਕਰਦਾ ਵਾਂ ਕਿ ਸਰਕਾਰ ਨੇ ਜੇ ਉਹਨਾਂ ਦੇ ਨਾਲ ਗੱਲ ਕਰਨੀ ਸ਼ੁਰੂ ਕੀਤੀ ਹੈ, ਉਹ ਕਿਸੇ ਸ਼ਰਤਾਂ ਦੇ ਨਾਲ ਕੀਤੀ ਹੋਣੀ ਹੈ। ਉਹਦੇ ਨਾਲ ਜਿਹੜਾ ਸਾਡੇ ਤੇ ਹਰ ਵੇਲੇ ਟੈਰਰਿਜ਼ਮ ਦਾ ਖਤਰਾ ਮੰਡਰਾਉਂਦਾ ਰਹਿੰਦਾ ਹੈ, ਉਹਨੂੰ ਜ਼ਰੂਰ ਲਗਾਮ ਹੋਣੀ ਚਾਹੀਦੀ ਹੈ। ਇਹ ਤਦ ਹੀ ਸੀਜ਼ਫਾਇਰ ਦਾ ਮਾਇਨੇ ਰੱਖਦਾ, ਨਹੀਂ ਤਾਂ ਸ਼ਾਇਦ ਇੰਨਾ ਮਾਇਨੇ ਨਹੀਂ ਰੱਖਦਾ ਇਹ।
ਕਿ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਸਵਾਲ ਆਉਂਦਾ ਹੈ ਕਿ ਪਾਕਿਸਤਾਨ ਦੇ ਉੱਤੇ ਜਿਹੜਾ ਵਿਸ਼ਵਾਸ ਹੈ ਉਹ ਨਹੀਂ ਕੀਤਾ ਜਾ ਸਕਦਾ ਹੈਗਾ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕੋਈ ਸ਼ਰਾਰਤ ਦੁਬਾਰਾ ਹੋ ਸਕਦੀ ਹੈ ਪਾਕਿਸਤਾਨ ਦੇ ਵੱਲੋਂ?
ਦੇਖੋ ਜੀ, ਜੋ ਪੁਰਾਣੀ ਹਿਸਟਰੀ ਹੈ ਤੇ ਇਹਨਾਂ ਦੇ ਕੋਈ ਵੀ ਯਕੀਨ ਨਹੀਂ ਕਰ ਸਕਦਾ ਇਹਨਾਂ ਦੇ ਉੱਤੇ। ਜੋ ਇਹਨਾਂ ਨੇ ਇਕੱਤਰ 'ਚ ਹੋਇਆ ਜਾਂ ਉਸ ਤੋਂ ਬਾਅਦ ਜਦੋਂ ਇਹ ਤਾਜ ਮਹਿਲ ਦੇਖਣ ਆਏ ਤਾਂ ਉਦੋਂ ਹੋਇਆ, ਜਦੋਂ ਸਾਡੇ ਵਾਜਪੇਈ ਸਾਹਿਬ ਵੇਲੇ ਪ੍ਰਾਈਮ ਮਿਨਿਸਟਰ ਸੀ ਉਦੋਂ ਬੱਸ ਯਾਤਰਾ ਚੱਲੀ ਸੀ ਉਦੋਂ ਹੋਇਆ, ਜਾਂ ਉਸ ਤੋਂ ਪਹਿਲੇ ਕਾਰਗਿਲ ਦਾ ਹੋਇਆ ਜਾਂ ਤਾਜ ਕੌਰ ਤਾਜ ਦੇ ਵਿੱਚ ਬੰਬੇ ਜੋ ਕੁਝ ਹੋਇਆ, ਤੇ ਇਹਨਾਂ ਤੇ ਵਿਸ਼ਵਾਸ ਕਰਨਾ ਤੇ ਨੈਚੁਰਲੀ ਹੈ ਜਿਹੜਾ ਲੋਕਾਂ ਦੀ ਇਹ ਭਾਵਨਾ ਹੈ ਬਿਲਕੁਲ ਠੀਕ ਹੈ। ਬਾਕੀ ਹੁਣ ਵਿਸ਼ਵਾਸ ਦੇ ਇਲਾਵਾ ਤਾਂ ਕੋਈ ਹੱਲ ਵੀ ਨਹੀਂ ਹੈਗਾ, ਫਿਰ ਮੌਕਾ ਤੇ ਦੇਣਾ ਹੀ ਪਏਗਾ ਇਹਦੇ ਨਾਲ ਕੋਈ, ਕਿਉਂਕਿ ਸਾਡੇ ਜਿਹੜੇ ਜਵਾਨ ਨੇ ਉਹ ਸਾਡੇ ਨੇ, ਉਹਨਾਂ ਦੀ ਕੈਜੁਅਲਟੀਜ਼ ਵੀ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਸਿਵਲੀਅਨਸ ਦੀ ਵੀ ਨਹੀਂ ਕਰ ਸਕਦੇ। ਇਸ ਲਈ ਜੇ ਇਹਨਾਂ ਤੇ ਵਿਸ਼ਵਾਸ ਨਾ ਵੀ ਕਰੀਏ ਤੇ ਚਲੋ ਇਹ ਚੀਜ਼ ਦਾ ਚੰਗੀ ਹੈਗੀ ਹੈ ਜੇ ਇਹਦੇ ਤੇ ਕੁਝ ਹੋ ਜਾਵੇ ਤਾਂ, ਪਰ ਇਹ ਹੈ ਕਿ ਵੀ ਇਹਦੇ ਨਾਲ ਕੋਈ ਟੈਰਰਿਜ਼ਮ ਦਾ ਨਿਰਣਾਇਕ ਡਿਸੀਜਨ ਜ਼ਰੂਰ ਨਿਕਲਣਾ ਚਾਹੀਦਾ।
ਅੱਜ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ ਵਿਭਾਗ ਦੇ ਵੱਲੋਂ ਤਾਂ ਉਹਨਾਂ ਨੇ ਕਿਹਾ ਗਿਆ ਕਿ ਉਹਨਾਂ ਦੇ ਜਿਹੜਾ ਫੋਨ ਕਾਲ ਉਹਨਾਂ ਦੇ ਵੱਲੋਂ ਜਿਹੜੀ ਹੈ ਪਹਿਲ ਕਦਮੀ ਕੀਤੀ ਗਈ ਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੈਗੇ ਹੋ ਕਿ ਕੀ ਕਾਰਨ ਹੋ ਸਕਦਾ ਕਿ ਉਹਨਾਂ ਦੇ ਵੱਲੋਂ ਜਿਹੜਾ ਪਹਿਲ ਕਦਮੀ ਇਸ ਚੀਜ਼ ਦੀ ਕੀਤੀ ਗਈ ਹੈਗੀ ਆ ਔਰ ਭਾਰਤ ਵੀ ਉਸ ਦੇ ਵਿੱਚ ਜਿਹੜਾ ਉਹਨਾਂ ਹਾਂ ਦੇ ਵਿੱਚ ਸ਼ਾਮਲ ਹੋਇਆ?
ਦੇਖੋ ਜੀ, ਮਤਲਬ ਕਿ ਜੇ ਵੀ ਕਰਨਾ ਹੋਵੇ ਗੱਲ ਤੇ ਜੋ ਮਰਜ਼ੀ ਕਰੀ ਚੱਲੋ, ਮਤਲਬ ਕਿ ਇਹਦੇ ਬਾਰੇ ਆਪਾਂ ਨੂੰ ਕੋਈ ਪਤਾ ਨਹੀਂ ਲੱਗ ਸਕਦਾ ਚੀਜ਼ ਹੈ ਕਿ ਬਾਕੀ ਹੈ ਕਿ ਵੀ ਇੰਡੀਆ ਦੀ ਪੋਜੀਸ਼ਨ ਇਸ ਵੇਲੇ ਬਹੁਤ ਵਧੀਆ ਹੈ, ਸਾਡੇ ਕੋਲ ਅੱਛੇ ਵੈਪਨਸ ਹੈ, ਸਾਡਾ ਮਨੋਬਲ ਅੱਛਾ ਹੈ, ਸਾਡੇ ਕੋਲ ਲੀਡਰਸ਼ਿਪ ਅੱਛੀ ਹੈਗੀ ਹੈ ਤੇ ਜੋ ਅਸੀਂ ਉਹਨਾਂ ਦਾ ਡੈਮੇਜ ਅਸੀਂ ਉੱਥੇ ਕੀਤਾ ਹੋਣਾ ਹੈ, ਇਹ ਤਾਂ ਉਹਨਾਂ ਨੂੰ ਹੀ ਪਤਾ ਹੈ। ਇਹ ਉਹਦਾ ਅਸਰ ਹੋ ਸਕਦਾ ਹੈ, ਹੋ ਸਕਦਾ ਹੈ ਕੋਈ ਜਿਵੇਂ ਦੇਖਿਆ ਸੀਗਾ ਕਿ ਪ੍ਰਾਈਮ ਪ੍ਰੈਜ਼ੀਡੈਂਟ ਉੱਥੇ ਦੇ ਅਮਰੀਕਾ ਦੇ ਦਾ ਵੀ ਟਵੀਟ ਇੱਕ ਆਇਆ ਸੀਗਾ, ਉਸ ਤੋਂ ਬਾਅਦ ਇਹ ਸਾਰੀਆਂ ਖਬਰਾਂ ਫਲੈਸ਼ ਹੋਣੀਆਂ ਸ਼ੁਰੂ ਹੋਈਆਂ। ਹੁਣ ਹੋ ਸਕਦਾ ਉਹਨਾਂ ਨੇ ਮੱਧਸਥਤਾ ਕੀਤੀ ਹੋਏਗੀ ਇਹਦੇ ਲਈ ਕਿ ਵੀ ਦੇਖੋ ਇੱਕ ਵਾਰੀ ਕੋਈ ਇਹਦਾ ਕੰਕਲੂਜਨ ਕੱਢੋ ਤੇ ਠੀਕ ਹੈ। ਬਾਕੀ ਪਾਕਿਸਤਾਨ ਨੂੰ ਸਮਝਣਾ ਚਾਹੀਦਾ ਕਿ ਤੁਸੀਂ ਕਿੱਥੇ ਖੜ੍ਹੇ ਹੋ ਅੱਜ ਦੀ ਤਰੀਕ ਦੇ ਵਿੱਚ। ਇੰਡੀਆ ਟ੍ਰਿਲੀਅਨਸ ਦੀ ਇਕੋਨਮੀ ਦੀ ਗੱਲ ਕਰਦਾ ਪਿਆ, ਇੰਡੀਆ 'ਚ ਬੁਲਟ ਟ੍ਰੇਨ ਚੱਲ ਰਹੀਆਂ ਨੇ, ਜਹਾਜ਼ ਚੱਲ ਰਹੇ ਨੇ, ਅਸੀਂ ਕਿੱਥੇ ਅੰਤਰਿਕਸ਼ 'ਚ ਕਿੱਥੇ ਜਾ ਰਹੇ ਹਾਂ ਤੇ ਤੁਸੀਂ ਸਾਡੇ ਨਾਲ ਬਰਾਬਰ ਦੇ ਆਜ਼ਾਦ ਹੋਏ ਹੋ ਤੇ ਅੱਜ ਤੁਸੀਂ ਕਿੱਥੇ ਖੜ੍ਹੇ ਹੋ? ਤੁਸੀਂ ਆ ਲਿਫਾਫਿਆਂ 'ਚ ਤੁਸੀਂ ਗੈਸ ਲੈ ਕੇ ਘੁੰਮਦੇ ਪਏ ਹੋ। ਚਲੋ ਸਾਡੇ 'ਚੋਂ ਅਲੱਗ ਹੋਏ ਭਰਾ ਨੇ, ਕਿਸੇ ਹੱਥ 'ਤੇ ਅਸੀਂ ਉਹਨਾਂ ਨਾਲ ਸਿੰਪਥੀ ਵੀ ਰੱਖਦੇ ਹਾਂ, ਪਰ ਜਿਹੜੇ ਆ ਚੀਜ਼ਾਂ ਹੁੰਦੀਆਂ ਟੈਰਰਿਜ਼ਮ ਵਾਲੀਆਂ, ਫਿਰ ਉਦੋਂ ਐਜ਼ ਏ ਹਿੰਦੁਸਤਾਨੀ ਤਾਂ ਸਾਨੂੰ ਇਹ ਬਹੁਤ ਬੁਰਾ ਲੱਗਦਾ ਕਿ ਵੀ ਇਹ ਜੋ ਹੋ ਰਿਹਾ ਇਹ ਠੀਕ ਨਹੀਂ ਹੋ ਰਿਹਾ। ਠੀਕ ਹੈ, ਉੱਥੇ ਦੀ ਵੀ ਪਬਲਿਕ ਦਾ ਕੋਈ ਕਸੂਰ ਨਹੀਂ ਹੈ, ਪਰ ਉੱਥੇ ਦੇ ਸ਼ਰਾਰਤੀ ਅਨਸਰ ਜਾਂ ਉੱਥੇ ਦੇ ਐਡਮਿਨਿਸਟ੍ਰੇਟਿਵ ਜਿਹੜੇ ਬਹੁਤ ਕੱਟੜਵਾਦ 'ਚ ਹੈਗੇ ਨੇ, ਇਹ ਸਭ ਉਹਨਾਂ ਦੇ ਕਰਕੇ ਹੁੰਦਾ।
ਲੱਗਦਾ ਹੈ ਕਿ ਪਾਕਿਸਤਾਨ ਜਿਹੜਾ ਡਰ ਗਿਆ ਹੋਊਗਾ, ਇਸ ਕਰਕੇ ਜਿਹੜਾ ਉਹਨੇ ਪਹਿਲ ਕਦਮੀ ਕੀਤੀ ਹੈਗੀ ਹੈ?
ਬਿਲਕੁਲ ਜੀ, ਬਿਲਕੁਲ ਲੱਗਦਾ ਹੈ। ਡਰ ਗਿਆ ਆਪਾਂ ਕੀ ਕਹਿ ਸਕਦੇ, ਚਲੋ ਇੱਕ ਵਾਰੀ ਸਹਿਮਤੀ ਕਰਾਈਏ, ਮੰਤਰੀ ਬੈਠੇ ਆ, ਆਪਾਂ ਵਿਸ਼ਵਾਸ ਤਾਂ ਨਹੀਂ ਫਿਲਹਾਲ ਕਰ ਸਕਦੇ। ਆਪਣੇ ਮੰਤਰੀ ਬੈਠੇ ਬਾਹਰਲੇ ਜਿਨ੍ਹਾਂ ਨੇ ਬਹਿ ਕੇ ਫੈਸਲਾ ਕਰਵਾਇਆ, ਤੇ ਕੋਈ ਨਹੀਂ, ਜੇ ਕੋਈ ਵਿਸ਼ਵਾਸਘਾਤੀ ਕਰਨ ਦੀ ਕੋਸ਼ਿਸ਼ ਵੀ ਕਰਨਗੇ ਤੇ ਆਪਣੇ ਬੰਦੇ ਬੈਠੇ ਆ, ਫਿਰ ਕਰਨਗੇ ਗੱਲਬਾਤ ਆਪੇ ਅਗਲੇ।
ਦੋਵਾਂ ਦੇਸ਼ਾਂ ਦੇ ਜਿਹੜਾ ਆਮ ਪਬਲਿਕ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਤਣਾਅ ਇਸ ਦੇ ਨਾਲ ਘਟਿਆ ਹੋਏਗਾ?
ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਮੈਂ ਆਪਣੇ ਘਰ 'ਚ ਹੀ, ਬਾਹਰ 'ਚ ਹੀ ਇਹ ਦੇਖਦਾ ਆ ਰਿਹਾ ਕਿ ਇੱਕੋ ਵਾਰੀ ਮੂੰਹਾਂ ਮੂੰਹ 'ਤੇ ਰੰਗਤ ਆ ਗਈ ਸਭ ਦੇ ਕਿ ਚਲੋ ਜਿਵੇਂ ਹੀ ਫੈਸਲਾ ਪੰਜ ਸਵਾ ਪੰਜ ਆਇਆ ਤੇ ਇਹਨਾਂ ਨੇ ਗਰੁੱਪ 'ਚ ਪੜ੍ਹਿਆ ਤੇ ਸਭ ਨੇ ਬਹੁਤ ਜਲਦੀ ਵਾਇਰਲ ਹੋ ਗਈ ਹੈ ਮੇਰੀ ਚੀਜ਼, ਤੇ ਬਹੁਤ ਖੁਸ਼ ਨੇ ਸਾਰੇ ਇਸ ਚੀਜ਼ ਨਾਲ।
ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ। ਸਰ, ਤੁਸੀਂ ਕਿੱਦਾਂ ਦੇਖਦੇ ਹੋ ਕਿ ਇਸ ਫੈਸਲੇ ਨੂੰ, ਕਿ ਕੀ ਇਹ ਫੈਸਲਾ ਜਿਹੜਾ ਆਇਆ ਹੈਗਾ ਸੀਜ਼ ਫਾਇਰ ਦਾ, ਕੀ ਇਹਦਾ ਦਾ ਇੰਪੈਕਟ ਜਿਹੜਾ ਹੋਰ ਪਏਗਾ ਅੱਗੇ?
ਦੇਖੋ ਜੀ, ਇਹ ਦੋਨਾਂ ਦੇਸ਼ਾਂ ਦੀ ਬਿਹਤਰੀ ਵਾਸਤੇ ਫੈਸਲਾ ਆਇਆ ਜੀ। ਵਾਇਲੈਂਸ ਤਾਂ ਕਿਸੇ ਵੀ ਮੁੱਦੇ ਦਾ, ਕਿਸੇ ਵੀ ਲੜਾਈ ਦਾ ਕੋਈ ਹੱਲ ਨਹੀਂ ਹੈਗਾ ਜੀ। ਸ਼ਾਂਤੀ ਅਲਟੀਮੇਟਲੀ ਆਪਾਂ ਨੂੰ ਪੀਸ ਵੱਲ ਹੀ ਜਾਣਾ ਚਾਹੀਦਾ। ਤੇ ਜਿਹੜਾ ਆਪਾਂ ਪਿਛਲੇ ਦੋ ਦਿਨ ਆਪਾਂ ਵਿਟਨੈਸ ਕੀਤੇ ਨੇ, ਦੋ ਦਿਨ ਆਪਾਂ ਦੇਖੇ ਨੇ ਜੀ, ਮਤਲਬ ਅਸੀਂ ਤਾਂ ਉਹ ਰਾਤ ਵਾਲਾ ਸੀਨ ਪਹਿਲੀ ਵਾਰੀ ਦੇਖਿਆ, ਬੀਇੰਗ ਅਸੀਂ ਬਾਰਡਰ ਏਰੀਆ ਰੈਜ਼ੀਡੈਂਟ, ਮਤਲਬ ਦੇਖਿਆ ਕਿ ਰਾਤ ਨੂੰ ਦਿਲ ਦਹਿਲਿਆ ਜੀ ਇੱਕ ਵਾਰੀ ਵੇਖ ਕੇ, ਪਰ ਅੱਜ ਫੈਸਲਾ ਸੁਣ ਕੇ ਬੜਾ ਮਨ ਨੂੰ ਸਕੂਨ ਮਿਲਿਆ ਕਿ ਚਲੋ ਅਲਟੀਮੇਟਲੀ ਮਤਲਬ ਇਹ ਸਹੀ ਕਿ ਆਪਾਂ ਅੰਜਾਮ ਤੇ ਪਹੁੰਚੇ ਇਹਦੇ।
ਪਾਕਿਸਤਾਨ ਦੇ ਉੱਤੇ ਜਿਹੜਾ ਉਹਨਾਂ ਦੇ ਵੱਲੋਂ ਸਹਿਮਤੀ ਜਤਾਈ ਗਈ ਹੈਗੀ ਹੈ, ਲਗਾਤਾਰ ਜਿਹੜੀ ਅਗਲੀ ਗੱਲਬਾਤ ਬਾਰਾਂ ਤਰੀਕ ਨੂੰ ਜਿਹੜੀ ਦੁਬਾਰਾ ਹੋਏਗੀ, ਤੁਹਾਨੂੰ ਲੱਗਦਾ ਹੈਗਾ ਕਿ ਪਾਕਿਸਤਾਨ ਦੇ ਉੱਤੇ ਵਿਸ਼ਵਾਸ ਜਿਹੜਾ ਉਹ ਕੀਤਾ ਜਾ ਸਕਦਾ ਹੈ ਕਿ ਕੋਈ ਸ਼ਰਾਰਤ ਦੁਬਾਰਾ ਨਹੀਂ ਕਰੇਗਾ?
ਦੇਖੋ ਜੀ, ਇਹ ਮਤਲਬ ਕੰਟਰੀ ਦੀ ਜਿਹੜੀ ਪਿਛਲੀ ਹਿਸਟਰੀ ਦੇਖੀਏ, ਵਿਸ਼ਵਾਸਯੋਗ ਤਾਂ ਨਹੀਂ ਹੈਗੇ, ਪਰ ਮੈਨੂੰ ਲੱਗਦਾ ਕਿ ਇਸ ਵਾਰ ਜੋ ਇੰਡੀਅਨ ਆਰਮ ਫੋਰਸਸ ਨੇ ਇਹਨਾਂ ਨੂੰ ਸਬਕ ਸਿਖਾਇਆ, ਮੈਨੂੰ ਲੱਗਦਾ ਕਿ ਇਹ ਇਸ ਵਾਰ ਆਪਾਂ ਨੂੰ ਵਿਸ਼ਵਾਸ ਕਰ ਲੈਣਾ ਚਾਹੀਦਾ ਕਿ ਕਿ ਇਹਨਾਂ ਨੂੰ ਆਪਾਂ ਮੇਰਾ ਖਿਆਲ ਦਾਤੋਂ ਤਲੇ ਮਤਲਬ ਚਨੇ ਚਬਵਾਏ ਨੇ ਇਸ ਇੰਡੀਅਨ ਆਰਮ ਫੋਰਸਸ ਨੇ, ਤੇ ਲੱਗਦਾ ਕਿ ਇਸ ਵਾਰ ਇੰਡੀਅਨ ਆਰਮ ਫੋਰਸਸ ਨੇ ਬੜਾ ਦਬਾਅ ਆਪਣਾ ਜਿਹੜਾ ਟੈਰਰ ਵਿਖਾਇਆ ਤੇ ਅਲਟੀਮੇਟਲੀ ਉਹਨਾਂ ਨੂੰ ਇਸ ਗੱਲ ਦੀ ਸਹਿਮਤੀ ਦੇਣੀ ਪਈ ਹੈ।
ਅ, ਬਿਲਕੁਲ ਜਿਹੜਾ ਫਿਰੋਜ਼ਪੁਰ ਦੇ ਲੋਕਾਂ ਦਾ ਕਹਿਣਾ ਹੈਗਾ ਕਿ ਅ, ਜਿਹੜਾ ਦੋਨਾਂ ਦੇ ਵਿਚਾਲੇ ਜਿਹੜਾ ਫੈਸਲਾ ਹੈ ਉਹ ਆਮ ਲੋਕਾਂ ਦੇ ਵਾਸਤੇ ਤਾਂ ਬਹੁਤ ਚੰਗਾ ਹੈਗਾ, ਪਰ ਅ, ਪਾਕਿਸਤਾਨ ਦੇ ਉੱਤੇ ਜਿਹੜਾ ਬਿਲਕੁਲ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਹੈਗਾ, ਤਾਂ ਲੋਕੀ ਫਿਰ ਵੀ ਜਿਹੜਾ ਆਪਣਾ ਇਹਤਿਆਤ ਜ਼ਰੂਰ ਰੱਖਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੁਬਾਰਾ ਪਤਾ ਲੱਗੇਗਾ ਕਿ ਕੀ ਹਾਲਾਤ ਜਿਹੜੇ ਆ ਉਹ ਬਣਦੇ ਹੈਗੇ ਕਿ ਅ, ਦੋਨਾਂ ਮੁਲਕਾਂ ਦੇ ਅੰਦਰ ਜਿਹੜੀ ਹੈ ਸ਼ਾਂਤੀ ਉਹ ਬਰਕਰਾਰ ਰਹਿੰਦੀ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.